ਖੰਡਾ ਉਹ ਵੀ ਬੜੇ ਹੌਲੀ ਹੌਲੀ ਰੱਖਿਆ ਕਿ ਖੜਕਾ ਨਾ ਹੋ ਜਾਵੇ ਕਿਤੇ। ਉੱਥੇ ਹੀ ਪਿਆਰਿਓ ਇੱਕ ਬਿਨਮੈ ਫਕੀਰ ਵੀ ਰਹਿੰਦਾ ਸੀਗਾ, ਸਾਧੂ ਰਹਿੰਦਾ ਸੀ, ਭਾਵ ਸਤਿਗੁਰਾਂ ਦੇ ਨਾਲ ਉਹ ਜਾਗਦਾ। ਸਾਧੂ ਤਕਰੀਬਨ ਰਾਤ ਨੂੰ ਜਾਗਦੇ ਆ, ਦਿਨ ਨੂੰ ਸੌਂ ਲੈਂਦੇ ਆ, ਰਾਤ ਨੂੰ ਆਮ ਤੌਰ ਤੇ ਸਾਧੂ ਜਾਗਦਾ ਹੁੰਦਾ। ਉਹਨੇ ਸੋਚਿਆ ਕਿ ਦੇਖਿਆ ਉਹਨੇ ਕਿ ਡੱਲਾ ਤਾਂ ਛੂਹ ਮੰਤਰ ਹੋ ਗਿਆ, ਡੱਲਾ ਪਿੱਠ ਵਿਖਾ ਗਿਆ ਗੁਰੂ ਨੂੰ, ਘਰ ਦੀ ਯਾਦ ਆ ਗਈ, ਵਾਪਸ ਚੱਲ ਪਿਆ ਏ। ਦੋ ਉਹਦੇ ਸਿਪਾਹੀ ਵੀ ਸੀਗੇ ਪਿਆਰਿਓ ਨਾਲ। ਉਹਨਾਂ ਸੋਚਿਆ ਵੀ ਸਾਡਾ ਸਰਦਾਰ ਬਰਾੜ ਜਿਹੜਾ ਕਹਿੰਦਾ ਹੈ ਗੁਰੂ ਦੇ ਨੂੰ ਕਿ ਮੈਂ ਤੇਰੇ ਨਾਲ ਮਰਨ ਨੂੰ ਤਿਆਰ ਹਾਂ, ਅੱਜ ਗੁਰੂ ਨੂੰ ਪਿੱਛਾ ਦੇ ਕੇ ਇਹ ਚੱਲਿਆ ਏ, ਤੇ ਜੇ ਸਾਡਾ ਸਰਦਾਰ ਬਰਾੜ ਸਾਡਾ ਸਰਦਾਰ ਚੱਲਿਆ ਏ ਤੇ ਆਪਾਂ ਵੀ ਨਾਲ ਹੀ ਚੱਲਦੇ ਹਾਂ। ਉਹ ਵੀ ਨਾਲ ਹੀ ਚੱਲ ਪਏ ਦੋਨੇ, ਮਗਰ ਮਗਰ ਉਹ ਵੀ ਚੱਲ ਪਏ। ਹੱਦ ਹੋ ਗਈ। ਜਿਹੜਾ ਕਹਿੰਦਾ ਪਾਤਸ਼ਾਹ ਕਦੇ ਸੇਵਾ ਦਾ ਮੌਕਾ ਦਿਓ, ਉਹ ਅੱਜ ਭਗੌੜਾ ਹੋ ਗਿਆ। ਹਾਲਾਂਕਿ ਪਾਤਸ਼ਾਹ ਨੇ ਦੇਣਾ ਬਹੁਤ ਕੁਝ ਸੀਗਾ, ਬਹੁਤ ਕੁਝ ਦੇਣਾ ਸੀ। ਪਾਤਸ਼ਾਹ ਕਹਿੰਦੇ ਤੇਰੇ ਜੀਵਨ ਵਿੱਚ ਤੈਨੂੰ ਕਿਸੇ ਗੱਲ ਦੀ ਘਾਟ ਨਹੀਂ ਆਉਣ ਦੇਵਾਂਗੇ ਭਾਈ ਡੱਲਿਆ, ਤੂੰ ਬਸ ਸਾਡੇ ਨਾਲ ਰਹਿ। ਪਰ ਵਿਸ਼ਵਾਸ ਨਹੀਂ ਬੱਝਾ, ਵਿਸ਼ਵਾਸ ਨਹੀਂ ਬੱਝਾ। ਉੱਥੇ ਇੱਕ ਮੁਰਦਾ ਜਿਹਾ ਬਹੁਤ ਕਮਜ਼ੋਰ ਜਿਹਾ ਸਿੱਖ ਉਹ ਵੀ ਉੱਥੇ ਕੋਲ ਰਹਿੰਦਾ ਹੈ। ਉਹਨੂੰ ਦੇਖਿਆ ਪਾਤਸ਼ਾਹ ਨੇ ਕਿ ਇੱਕ ਮਰਿਆ ਜਿਹਾ ਸਿੱਖ ਵੀ ਆਪਣਾ ਸਮਾਨ ਤਿਆਰ ਕਰੀ ਜਾਂਦਾ ਹੈ, ਕਮਜ਼ੋਰ ਹੋ ਗਿਆ ਨਾ ਥੋੜ੍ਹਾ ਸਰੀਰ ਤੋਂ। ਪੁੱਛਿਆ ਪਾਤਸ਼ਾਹ ਨੇ ਵੀ ਇੱਕ ਸਿੱਖ ਕੌਣ? ਕਹਿਣ ਲੱਗੇ ਜੀ ਮਾਝੇ ਦਾ ਸਿੱਖ ਹੈ, ਗਰੀਬ ਹੈ ਵਿਚਾਰਾ, ਨਸ਼ਾ ਪੱਤਾ ਮਾੜਾ ਮੋਟਾ ਕਰ ਦਿੰਦਾ ਅਫੀਮ ਦਾ। ਇਹ ਵੀ ਤਿਆਰ ਨਾਲ ਜਾਣ ਨੂੰ ਹਜ਼ੂਰ ਸਾਹਿਬ। ਹੁਣ ਉਹ ਸਿੱਖ ਨੇ ਵੀ ਸੁਣ ਲਿਆ, ਕਹਿਣ ਲੱਗਾ ਪਾਤਸ਼ਾਹ ਜੀ ਜਿਹੜੇ ਬਰਾੜ ਤੁਹਾਡੇ ਸਾਹਾਂ ਨਾਲ ਜੀਂਦੇ ਸੀ ਕਿੱਥੇ ਆ ਉਹ? ਜਿਨ੍ਹਾਂ ਨੂੰ ਤੁਸੀਂ ਰਾਜ ਦੇ ਰਹੇ ਸੀ ਉਹ ਕਿੱਥੇ ਆ? ਮੈਂ ਤੇ ਇੱਕ ਗਰੀਬੜਾ ਜਿਹਾ ਸਿੱਖ ਹਾਂ, ਉਹ ਵੀ ਮਾੜਾ ਮੋਟਾ ਨਸ਼ਾ ਪੱਤਾ ਜਿਹਾ ਕਰ ਲੈਂਦਾ, ਤੇ ਮੈਂ ਤੇ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ, ਬਿਲਕੁਲ ਤਿਆਰ ਹਾਂ। ਪਰ ਜਿਹੜੇ ਦਾਅਵੇ ਕਰਨ ਵਾਲੇ ਸੀ ਉਹ ਭੱਜ ਗਏ। ਵਾਰ ਵਾਰ ਇਹ ਗੱਲ ਹੋ ਰਹੀ ਹੈ, ਕਹਿਣ ਲੱਗਾ ਮੈਂ ਗਰੀਬ। ਪਾਤਸ਼ਾਹ ਕਹਿੰਦੇ ਤੂੰ ਗਰੀਬ ਨਹੀਂ, ਅਸੀਂ ਮਾਝੇ ਵਾਲੇ ਗਰੀਬ, ਮਾਝੇ ਵਾਲਾ ਦਾ ਸ਼ਬਦ ਜ਼ਿਆਦਾ ਵਰਤਦੇ, ਅਸੀਂ ਮਾੜੇ ਹਾਂ, ਅਸੀਂ ਕਮਜ਼ੋਰ ਹਾਂ। ਪਾਤਸ਼ਾਹ ਕਹਿਣ ਲੱਗੇ ਨਹੀਂ ਸਿੱਖਾ, ਤੁਸੀਂ ਕਮਜ਼ੋਰ ਨਹੀਂ ਮਾਝੇ ਵਾਲੇ, ਤੁਹਾਨੂੰ ਵੀ ਸਰਦਾਰੀਆਂ ਦੇਣੀਆਂ ਹੈ, ਤੁਹਾਨੂੰ ਵੀ ਸਰਦਾਰੀਆਂ ਦੇਣੀਆਂ ਹੈ। ਤੁਸੀਂ ਘੱਟ ਕਿਵੇਂ ਜੇ, ਕਿਹੜੀ ਗੱਲੋਂ ਘੱਟ ਜੇ? ਹੁਣ ਸਿੱਖ ਆਪਣੇ ਆਪ ਦੀ ਗਰੀਬੀ ਜ਼ਾਹਰ ਕਰਦਾ ਹੈ ਤੇ ਪਾਤਸ਼ਾਹ ਵਰ ਦੇਈ ਜਾ ਰਹੇ ਆ। ਇੱਧਰ ਸ਼ਾਮ ਨੂੰ ਭਾਈ ਰੂਪ ਚੰਦ ਸਿੰਘ ਜਿਹੜਾ ਸੀਗਾ ਉਹ ਆਪਣੇ ਭਾਈ ਫਤਿਹ ਸਿੰਘ ਨੂੰ ਕਹਿਣ ਲੱਗਾ ਵੀ ਤੂੰ ਪਿੰਡ ਚਲੇ ਜਾ, ਮੈਂ ਗੁਰੂ ਦੇ ਨਾਲ ਜਾਣਾ ਹੈ ਨਹੀਂ, ਉਹਨੇ ਵੀ ਭਗੌੜਾ ਉਹਨੇ ਵੀ ਹੋ ਜਾਣਾ ਹੈ।
ਹੁਣ ਭਾਵ ਸਰਸੇ ਬੈਠੇ ਨੇ ਪਾਤਸ਼ਾਹ, ਇਹ ਸਰਸੇ ਤੋਂ ਹੁਣ ਅੱਗੇ ਚੱਲਣਾ ਨੌਰ ਨੂੰ ਉਹਨਾਂ ਨੇ। ਕਹਿੰਦਾ ਪਾਤਸ਼ਾਹ ਜੀ, ਰੂਪ ਸਿੰਘ ਕਹਿਣ ਲੱਗਾ, ਪਾਤਸ਼ਾਹ ਜੀ, ਅਸੀਂ ਦੋਨੇ ਭਰਾ, ਦੋ ਹੀ ਭਰਾ ਤੇ ਦੋਨੇ ਤੁਹਾਡੇ ਨਾਲ ਆਏ ਹਾਂ। ਤੇ ਫਤਿਹ ਚੰਦ ਨੂੰ ਘਰ ਭੇਜ ਦਈਏ ਤਾਂ ਕਿ ਰਾਜ ਦਾ ਪ੍ਰਬੰਧ ਦੇਖ ਲਓ, ਮਾਲ ਪਸ਼ੂ ਦੇਖ ਲਓ, ਘਰ ਬਾਰ ਦੇਖ ਲਓ। ਇੱਕ ਬੰਦਾ ਜ਼ਰੂਰੀ ਹੈ ਘਰ ਵਿੱਚ। ਕੱਲੀਆਂ ਜਨਾਨੀਆਂ ਘਰ ਜਿਹੜਾ ਉਹ ਸੰਭਾਲ ਨਹੀਂ ਸਕਦੀਆਂ। ਹੁਣ ਪਾਤਸ਼ਾਹ ਜਾਣੀ ਜਾਣਿਆ, ਉਹ ਕਹਿੰਦੇ ਨਾ ਤੈਨੂੰ ਜਾਣ ਦੇਣਾ, ਨਾ ਫਤਿਹ ਚੰਦ ਸਿੰਘ ਨੂੰ ਜਾਣ ਦੇਣਾ, ਇੱਥੇ ਰੱਖਣਾ ਤੁਹਾਨੂੰ। ਤੇ ਰਾਮ ਸਿੰਘ ਕਹਿੰਦਾ, ਪਾਤਸ਼ਾਹ ਜੀ, ਤੁਸੀਂ ਬੇਨਤੀ ਪ੍ਰਵਾਨ ਕਰੋ, ਮੇਰੇ ਭਰਾ ਨੂੰ ਜਾਣ ਦਿਓ ਤਾਂ ਕਿ ਘਰ ਦਾ ਕਾਰੋਬਾਰ ਸੰਭਾਲੋ। ਬੰਦਾ ਘਰ ਹੋਣਾ ਜ਼ਰੂਰੀ ਆ। ਹੁਣ ਇਹ ਨਹੀਂ ਪਤਾ ਕਿ ਇਹਨੇ ਵੀ ਵਿੱਚੋਂ ਭੱਜਣਾ ਹੈ, ਪਰ ਬਾਹਰੋਂ ਬਾਹਰੋਂ ਸਤਿਗੁਰਾਂ ਨੂੰ ਇਹ ਵੀ ਡੱਲੇ ਵਾਂਗੂ ਕਹੀ ਜਾ ਰਿਹਾ ਹੈ ਕਿ ਪਾਤਸ਼ਾਹ, ਮੈਂ ਤੁਹਾਡੇ ਨਾਲ ਚੱਲਣਾ ਹੈ। ਪਰ ਜਾਣਾ ਨਹੀਂ ਨੇ। ਹੁਣ ਪਾਤਸ਼ਾਹ ਤਿਆਰੀ ਕਰ ਰਹੇ ਨੇ ਨੌਰ ਤੋਂ ਵੀ, ਵਾਹਿਗੁਰੂ, ਸਰਸੇ ਤੋਂ ਵੀ ਨੌਰ ਜਾਣ ਨੂੰ। ਫਿਰ ਝੰਡੇ ਕਲਾਂ ਵੀ ਜਾਣਾ ਪਾਤਸ਼ਾਹ ਨੇ। ਆਪਣੇ ਲਾਗੇ ਨੇ ਝੰਡਾ ਸਰਦੂਲਗੜ੍ਹ ਦੇ ਕੋਲ। ਇੱਥੇ ਆਉਣਾ, ਇੱਥੋਂ ਫਿਰ ਨੌਰ ਨੂੰ ਤਿਆਰੀ ਕਰਨੀ ਪਾਤਸ਼ਾਹ ਨੇ। ਇੱਥੇ ਇੱਕ ਫਕੀਰ ਰਹਿੰਦਾ ਸੀ, ਫਕੀਰ ਵਲੈਤ ਸ਼ਾਹ ਦਾ ਨਾਂ ਸੀ। ਉਹਨੇ ਰੋਜ਼ ਝਾੜੂ ਮਾਰਨਾ, ਰੋਜ਼ ਝਾੜੂ ਮਾਰਨਾ ਉਹਨੇ ਰਸਤੇ ਵਿੱਚ, ਝਾੜੂ ਮਾਰ ਕੇ ਛਿੜਕਾਅ ਕਰਨਾ। ਤੇ ਝੰਡੇ ਵਾਲੇ ਪਿੰਡ ਨੇ ਪੁੱਛਣਾ, ਪੀਰ ਜੀ, ਇਹ ਤੁਸੀਂ ਕੀ ਕਰਦੇ? ਰਸਤਾ ਕੋਈ ਹੈ ਨਹੀਂ ਖਾਸ ਕਰਕੇ, ਤੇ ਜਿਹੜਾ ਹੈਗਾ ਉਹਦੇ ਵਿੱਚ ਤੇ ਸਾਰਾ ਦਿਨ ਝਾੜੂ ਮਾਰਦੇ ਰਹਿੰਦੇ ਜੇ, ਝਾੜੂ ਮਾਰ ਕੇ ਪਾਣੀ ਛਿੜਕਦੇ ਰਹਿੰਦੇ ਜੇ। ਉਹਨੇ ਇੱਕ ਗੱਲ ਕਹਿਣੀ, ਕਹਿੰਦਾ ਸੰਸਾਰ ਦੇ ਲੋਕੋ, ਜਿੱਥੇ ਜਗ ਦੇ ਪਿਤਾ ਨੇ ਆਉਣਾ ਹੋਵੇ, ਜਗ ਦੇ ਮਾਲਕ ਨੇ ਆਉਣਾ ਹੋਵੇ, ਦੁਨਿਆਵੀ ਤੌਰ ਤੇ ਕਿਤੇ ਮੰਤਰੀ ਸ਼ੰਤਰੀ ਆਉਂਦੇ ਆ, ਸਫਾਈਆਂ ਹੋ ਜਾਂਦੀਆਂ, ਦੂਰ ਦੂਰ ਤੱਕ ਸਫਾਈਆਂ ਹੋ ਜਾਂਦੀਆਂ। ਤੇ ਜਿੱਥੇ ਜਗਤ ਦਾ ਗੁਰੂ ਆਉਣਾ ਹੋਵੇ, ਜਗਤ ਦਾ ਮਾਲਕ ਆਉਣਾ ਹੋਵੇ, ਉੱਥੇ ਵੀ ਸਾਨੂੰ ਸਫਾਈ ਕਰ ਲੈਣੀ ਚਾਹੀਦੀ ਹੈ। ਮੇਰੇ ਮਾਲਕ ਨੇ ਆਉਣਾ ਹੈ। ਉਹ ਫਕੀਰ ਦੀ ਜਿਹੜੀ